ਇਹ ਦੇਖੋ ਰਾਜਨੀਤੀ ਕਿਵੇਂ ਕਰਦੇ ਆ ਸਾਡੇ ਨਾਲ। ਅੱਜ ਹੁਣ ਡਾਕਟਰ ਭੀਮ ਰਾਓ ਅੰਬੇਦਕਰ ਦਾ ਇੱਕ ਸੁਣਿਆ ਨਾ ਆਪਾਂ ਸੋਸ਼ਲ ਮੀਡੀਆ ਤੇ ਬੁੱਤ ਟੁੱਟਿਆ, ਉੱਥੇ ਸਾਰੇ ਰਾਜਨੀਤਿਕ ਲੋਕ ਜਾ ਕੇ ਕੀ ਕਹਿ ਰਹੇ ਆ ਵੀ ਸਿਸਟਮ ਫੇਲੀਅਰ, ਸਿਸਟਮ ਫੇਲੀਅਰ, ਵੀ ਸਿਸਟਮ। ਇਹ ਤੁੜਾਇਆ ਵੀ ਕਿਹਨੇ ਆ? ਰਾਜਨੀਤਿਕ ਪਾਰਟੀਆਂ ਨੇ। ਕਿਉਂ ਤੁੜਾਇਆ ਪਤਾ? ਵੀ ਤੁਹਾਡਾ ਧਿਆਨ ਆ ਜਿਹੜਾ ਅਸਲੀਅਤ ਵੱਲ ਨਾ ਜਾਵੇ। ਦੇਖੋ, ਆਪਾਂ ਮੰਨੋ ਵੀ ਡਾਕਟਰ ਭੀਮ ਰਾਓ ਅੰਬੇਦਕਰ ਨੇ ਜੋ ਲਿਖਿਆ ਸੰਵਿਧਾਨ ਹੈ, ਸਾਡਾ ਫਾਇਦਾ ਉਹਨੇ ਕਰਨਾ ਜਾਂ ਬੁੱਤ ਨੇ ਕਰਨਾ ਹੈ? ਇਹਨਾਂ ਲੋਕਾਂ ਨੇ ਜਿਹੜੇ ਕਹਿੰਦੇ ਸਿਸਟਮ ਫੇਲੀਅਰ ਹੈ, ਇਹ ਲੋਕ ਜਿਹੜੇ ਅੱਜ ਰਾਜਨੀਤਿਕ ਧਿਰਾਂ ਮੁਜ਼ਾਹਰੇ ਕਰ ਰਹੀਆਂ, ਉਹਨਾਂ ਨੇ ਤਾਂ ਉਹਦਾ ਲਿਖਿਆ ਸੰਵਿਧਾਨ ਹੀ ਤੋੜਤਾ। ਬੁੱਤ ਤੋੜਨਾ ਨੁਕਸਾਨ ਨਹੀਂ ਹੈ। ਬੁੱਤ ਤੁੜਾ ਕੇ ਤਾਂ ਉਹਨਾਂ ਨੇ ਮੁੱਦਾ ਖੜ੍ਹਾ ਕੀਤਾ ਵੀ ਜਾਂ ਸਿਸਟਮ ਕਾਮਯਾਬ ਹੈ ਭਾਈ, ਸਿਸਟਮ ਕੋਈ ਫੇਲੀਅਰ ਨਹੀਂ ਹੈ। ਕਿਉਂਕਿ ਤੁਸੀਂ ਜਦੋਂ ਲੋਕਾਂ ਨੂੰ ਇੰਨਾ ਬੁੱਧੂ ਬਣਾਤਾ ਵੀ ਤੁਹਾਨੂੰ ਲੋਕਾਂ ਦਾ ਧਿਆਨ ਭਟਕਾਉਣ ਲਈ ਵੀ ਲੋਕ ਇਹ ਨਾ ਦੇਖਣ ਵੀ ਇਹਨਾਂ ਨੇ ਤਾਂ ਸੰਵਿਧਾਨ ਹੀ ਖਤਮ ਕਰਤਾ। ਡਾਕਟਰ ਭੀਮ ਰਾਓ ਅੰਬੇਦਕਰ ਤਾਂ ਜਾਤਾਂ ਪਾਤਾਂ ਦੇ ਖਿਲਾਫ ਲੜਦਾ ਰਿਹਾ। ਹੁਣ ਤਾਂ ਸੰਵਿਧਾਨ ਦੇ ਵਿੱਚ ਲਈ ਅੱਜ ਜਾਤਾਂ ਪਾਤਾਂ ਦੇ ਸਰਟੀਫਿਕੇਟ ਤੁਹਾਨੂੰ ਕੌਣ ਦਿੰਦਾ? ਸੰਵਿਧਾਨ ਹੀ ਦੇ ਰਿਹਾ। ਤੁਸੀਂ ਐਸਸੀ ਹੋ, ਬੀਸੀ ਹੋ, ਤੁਸੀਂ ਆਹ ਜਰਨ, ਇਹ ਮਨੂ ਸਿਮਰਤੀ ਲਾਗੂ ਹੋ ਰਹੀ ਹੈ। ਅੰਧ ਭਗਤੋ, ਨਾਂ ਕਿਹਦਾ ਵਰਤਿਆ ਜਾ ਰਿਹਾ? ਡਾਕਟਰ ਭੀਮ ਰਾਓ ਅੰਬੇਦਕਰ ਦਾ। ਕਿਉਂ? ਕਿਉਂਕਿ ਉਹ ਗਰੀਬ ਘਰ ਚੋਂ ਸੀਗਾ, ਤਾਂ ਕਿ ਜਿਹੜੀ ਗਰੀਬ ਜਨਤਾ ਨੂੰ ਗੁੰਮਰਾਹ ਕੀਤਾ ਜਾ ਸਕੇ। ਗਰੀਬ ਜਨਤਾ ਦੇ ਨਾਲ ਹੀ, ਚੋਣਾਂ ਦੇ ਨਾਲ ਹੀ ਸੈਂਟਰ ਦੀ ਸਰਕਾਰ ਬਣਦੀ ਆ। ਉਹ ਸੰਵਿਧਾਨ ਦੇ ਵਿੱਚ ਤਾਂ ਸੈਂਟਰ ਰਾਜਾਂ ਨੂੰ ਵੱਧ ਅਧਿਕਾਰ ਦਿੰਦਾ ਸੀ, ਕਿਤੇ ਕਿਹੜੇ ਰਾਜ ਕੋਲੇ ਅਧਿਕਾਰ ਹੈ? ਸਾਰੇ ਖੋਹ ਲਏ। ਤੋੜਿਆ ਉਹਨਾਂ ਨੇ, ਬੁੱਤ ਤੋੜੇ ਦਾ ਨੁਕਸਾਨ ਨਹੀਂ। ਅੰਧ ਭਗਤੋ, ਥੋੜ੍ਹਾ ਜਿਹਾ ਜਾਗੋ ਲੋਕੋ। ਕੱਲੇ ਅੰਬੇਦਕਰ ਨਾਲ ਨਹੀਂ ਹੋ ਰਹੀ ਇਹ। ਇਹ ਤਾਂ ਗੁਰੂ ਨਾਨਕ ਨਾਲ, ਭਗਤਾਂ ਨਾਲ, ਉਹਨਾਂ ਜਾਤਾਂ ਦੇ ਪਾਤਾਂ ਦੇ ਨਾਂ ਤੇ ਵੀ ਸਾਨੂੰ ਉਹਨਾਂ ਦੇ ਬੁੱਤਾਂ ਤੇ ਨਹੀਂ ਲੜਾਇਆ ਜਾਂਦਾ। ਕਈਆਂ ਨੇ ਤਾਂ ਰਵਿਦਾਸ ਦੀ ਬਾਣੀ ਹੀ ਅੱਡ ਕਰਾਤੀ। ਭਗਤ ਉਹਨਾਂ ਦੇ, ਚਾਹੇ ਭਗਤਾਂ ਦੇ, ਚਾਹੇ ਗੁਰੂਆਂ ਦਾ, ਚਾਹੇ ਡਾਕਟਰ ਅੰਬੇਦਕਰ ਦਾ, ਉਹਨਾਂ ਦੇ ਬੁੱਤ ਨੇ ਸਾਡਾ ਕੋਈ ਲਾਭ ਨਹੀਂ ਕਰਨਾ। ਸਾਡਾ ਲਾਭ ਕਰਨਾ ਉਹਨਾਂ ਦੀ ਲਿਖਤ ਨੇ। ਤੇ ਅਗਲਿਆਂ ਲਿਖਤਾਂ ਤਾਂ ਬਦਲਤੀਆਂ, ਸੰਵਿਧਾਨ ਤਾਂ ਬਦਲਤਾ ਸਾਰਾ, ਉਹਦੇ ਵਿੱਚ ਤਾਂ ਕੁਛ ਵੀ ਨਹੀਂ ਛੱਡਿਆ ਉਹਨਾਂ ਨੇ। ਸਾਰੀ ਮਨੂ ਸਿਮਰ ਜਾਤ ਪਾਤ ਕਾਹਦੇ 'ਚ ਹੈ? ਵਰਨ ਵੰਡ ਕਾਹਦੇ 'ਚ ਹੈ? ਮਨੂ ਸਿਮਰਤੀ 'ਚ। ਮਨੂ ਸਿਮਰਤੀ ਨੂੰ ਕੌਣ ਲਾਗੂ ਕਰ ਰਿਹਾ? ਆਰਐਸਐਸ, ਭਾਜਪਾ।
ਤੇ ਅੱਜ ਬੁੱਤ ਤੋੜਨ ਦੇ ਉੱਤੇ ਨਾਅਰੇ ਕੌਣ ਲਾ ਰਿਹਾ, ਰੋਸ ਕੌਣ ਕਰ ਰਿਹਾ? ਭਾਜਪਾ ਵਾਲੇ, ਕਾਂਗਰਸ ਵਾਲੇ, ਰਾਜਨੀਤਿਕ ਧਿਰਾਂ, ਜਿਨ੍ਹਾਂ ਨੇ ਮੂਹਰੇ ਲੋਕਾਂ 'ਚ ਮੀਡੀਏ 'ਚ ਆਉਣਾ। ਇਹਨਾਂ ਨੂੰ ਲੋਕਾਂ ਨਾਲ ਕੋਈ ਲੈਣ ਦੇਣ ਨਹੀਂ ਹੈ। ਡਾਕਟਰ ਭੀਮ ਅੰਬੇਦਕਰ ਰਾਜ ਨਾਲ ਇਹਨਾਂ ਦਾ ਕੋਈ ਪ੍ਰੇਮ ਨਹੀਂ ਹੈ। ਸਿਰਫ ਉਹਦਾ ਨਾਮ ਵਰਤਣ ਲਈ ਉਹਦਾ ਬੁੱਤ ਤੋੜਿਆ। ਬੁੱਤ ਤੋੜੇ ਦਾ ਨੁਕਸਾਨ ਨਹੀਂ, ਨੁਕਸਾਨ ਸੰਵਿਧਾਨ ਤੋੜੇ ਦਾ। ਜੰਮੂ ਕਸ਼ਮੀਰ ਨਾਲ ਕੀ ਕੀਤਾ ਸੰਵਿਧਾਨ ਤੋੜ ਕੇ? ਉਹ ਪੰਜਾਬ ਨਾਲ ਕੀ ਹੋ ਰਿਹਾ, ਲੋਕਾਂ ਨਾਲ ਕੀ ਹੋ ਰਿਹਾ? ਜਿਹੜੇ ਡਾਕਟਰ ਭੀਮ ਰਾਓ ਜਿੰਦਾਬਾਦ ਜਿੰਦਾਬਾਦ ਦੇ ਨਾਅਰੇ ਲਾਉਣੇ ਹੋ, ਉਹਦੇ ਉਹ ਸੰਵਿਧਾਨ ਦੀ ਰਾਖੀ ਕਰੋ, ਬੁੱਤ ਦੀ ਨਾ ਕਰੋ। ਬੁੱਤ ਤਾਂ ਜਿਹਦਾ ਮਰਜ਼ੀ ਬਣਾ ਦਿਓ ਤੇ ਜਿਹਦਾ ਤੋੜ ਦਿਓ। ਬੁੱਤ ਨੇ ਲੋਕਾਂ ਦਾ ਨਾ ਅੱਜ ਤੱਕ ਕੋਈ ਫਾਇਦਾ ਕੀਤਾ? ਇਹਨਾਂ ਬੁੱਤਾਂ 'ਚ ਮੰਦਰ ਲੁੱਟੇ ਗਏ, ਉੱਥੇ ਬੁੱਤ ਵਿੱਚ ਹੀ ਪਏ ਹੁੰਦੇ ਸੀ ਸਾਰੇ ਦੇਵੀ ਦੇਵਤਿਆਂ ਦੇ। ਜਦੋਂ ਮੁਗਲ ਆਉਂਦੇ ਸੀ, ਲੁੱਟ ਕੇ ਸਾਰਾ ਸੋਨਾ, ਸੋਨੇ ਦੇ ਗੇਟ ਲਾਹ ਕੇ ਲੈ ਗਏ ਸੀ ਨਾ। ਆਪਾਂ ਤਾਂ ਦੇਖ ਚੁੱਕੇ ਹਾਂ, ਸਾਡਾ ਦੇਸ਼ ਤਾਂ ਅਜੇ ਵੀ ਜਾਗ ਪਾਓ। ਬੁੱਤ ਤੋੜਨਾ ਕੋਈ ਨੁਕਸਾਨ ਨਹੀਂ ਹੋਣਾ, ਚਾਹੇ ਗੁਰੂ ਨਾਨਕ ਦਾ ਬੁੱਤ ਤੋੜ ਦਿਓ, ਕਿਸੇ ਭਗਤ ਦਾ ਬੁੱਤ ਤੋੜ ਦਿਓ, ਨੁਕਸਾਨ ਹੋਣਾ ਜਦੋਂ ਬਾਣੀ ਗੁਰੂਆਂ ਦੀ ਬਦਲਤੀ, ਸਾਡਾ ਇਤਿਹਾਸ ਸਾਡਾ ਬਦਲਤਾ, ਸੰਵਿਧਾਨ ਅਗਲਿਆਂ ਨੇ ਬਦਲਤਾ ਸਾਰਾ। ਡਾਕਟਰ ਭੀਮ ਰਾਓ ਜਿਹੜਾ ਉਸ ਵੇਲੇ ਲਿਖਿਆ, ਉਹ ਸੰਵਿਧਾਨ ਹੀ ਹੈ ਨਹੀਂ, ਕਿੰਨੇ ਵਾਰੀ ਉਹ 'ਚ ਤਬਦੀਲੀ ਕਰ ਦਿੱਤੀ ਗਈ ਆ। ਸਮਝੋ, ਜਾਗੋ, ਇਹਨਾਂ ਦੇ ਅੰਧ ਭਗਤ ਨਾ ਬਣੋ। ਇਹ ਸਾਰਾ ਕੁਝ ਬੰਦੇ ਵੀ ਇਹੀ ਮਾਰਦੇ ਆ ਬੱਸਾਂ 'ਚੋਂ ਲਾਹ ਕੇ। ਹੁਣ ਤਾਂ ਕਿਤਾਬਾਂ ਛਪ ਗਈਆਂ, ਹੁਣ ਤਾਂ ਸਭ ਦੇ ਸਾਹਮਣੇ ਆ ਗਿਆ। ਜੇ ਅਸੀਂ ਵੀ ਅੱਜ ਵੀ ਨਾ ਜਾਗੇ ਤਾਂ ਫਿਰ ਭਾਈ ਅੰਨ੍ਹਿਆਂ ਦਾ ਤਾਂ ਇਲਾਜ ਕੋਈ ਨਹੀਂ, ਅੰਨ੍ਹੇ ਤਾਂ ਕੰਧਾਂ 'ਚ ਹੀ ਵੱਜਣਗੇ।